ਸਤਿ ਸ਼੍ਰੀ ਅਕਾਲ, ਮੈਂ ਹਾਂ ਆਰਤੀ, SMZ News ਦੇ ਇੱਕ ਦਰਸ਼ਕਾਂ ਦਾ ਸਵਾਗਤ ਹੈ ਤੇ ਇੱਕ ਵਾਰ ਫਿਰ ਹਾਜ਼ਰ ਹਾਂ ਤੁਹਾਡੇ ਸਾਹਮਣੇ ਸੋਸ਼ਲ ਮੁੱਦਾ ਪ੍ਰੋਗਰਾਮ ਲੈ ਕੇ, ਜਿਸ ਦੇ ਵਿੱਚ ਅਸੀਂ ਸੋਸ਼ਲ ਮੀਡੀਆ ਤੇ ਵਾਇਰਲ ਹੋਣ ਵਾਲੇ ਕਈ ਅਜਿਹੇ ਮੁੱਦਿਆਂ ਤੇ ਗੱਲ ਕਰਦੇ ਹਾਂ ਜਿਹਦੇ ਬਾਰੇ ਤੁਹਾਨੂੰ ਸਾਨੂੰ ਜਾਣਨਾ ਬੇਹੱਦ ਜ਼ਰੂਰੀ ਹੁੰਦਾ ਹੈ, ਤਰਕ ਵਿਚਾਰ ਕਰਨਾ ਬਹੁਤ ਜ਼ਰੂਰੀ ਹੁੰਦਾ ਵੀ ਪਤਾ ਲੱਗ ਸਕੇ ਵੀ ਅਸਲੀਅਤ ਕੀ ਹੈ, ਸੱਚ ਹੈ ਜਾਂ ਫਿਰ ਕਈ ਸਾਰੀ, ਕਿਉਂਕਿ ਫੇਕ ਵੀਡੀਓ ਵਾਇਰਲ ਹੁੰਦੀਆਂ ਨੇ। ਤੇ ਮੇਰੇ ਨਾਲ ਮੇਰੇ ਸਹਿਯੋਗੀ ਪ੍ਰਦੀਪ ਮੈਮ ਜੁੜ ਰਹੇ ਨੇ। ਤੇ ਮੈਮ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਸਭ ਤੋਂ ਪਹਿਲਾਂ ਮੈਮ, ਸੋਸ਼ਲ ਮੀਡੀਆ ਤੇ ਆਪਾਂ ਗੱਲ ਕਰਨ ਬੈਠੇ ਹਾਂ ਤੇ ਸਭ ਤੋਂ ਪਹਿਲਾਂ ਗੱਲ ਕਰਾਂਗੀ ਕਿਉਂਕਿ ਗੁਰੂਆਂ ਦੇ ਦਿਨ ਵੀ ਚਾਰ ਸਾਹਿਬਜ਼ਾਦੇ ਸ਼ੁਰੂ ਹੋਣ ਲੱਗੇ ਨੇ ਤੇ ਬੜੇ ਹੀ ਪਵਿੱਤਰ ਦਿਨ ਨੇ ਇਹ, ਤੇ ਗੱਲ ਸ਼ੁਰੂਆਤ ਕਰਾਂਗੇ ਕਿ ਇੱਕ ਦਸਤਾਰਧਾਰੀ ਹੈਗੇ ਨੇ ਸਿੱਖ ਜਿਨ੍ਹਾਂ ਨੇ ਆਪਣੀ ਤੁਲਨਾ ਦਸਮ ਪਿਤਾ ਦੇ ਨਾਲ ਕਰਤੀ ਤੇ ਅੱਗੋਂ ਉਹਨਾਂ ਦੇ ਚਾਰ ਬੱਚੇ ਵੀ ਨੇ। ਉਹ ਕਹਿੰਦੇ ਜੀ ਮੇਰੇ ਇਹ ਚਾਰ ਸਾਹਿਬਜ਼ਾਦੇ ਨੇ। ਕੀ ਆਪਣੀ ਤੁਲਨਾ ਗੁਰੂਆਂ ਦੇ ਬਰਾਬਰ ਕਰਨਾ ਸਿੱਖੀ ਦੇ ਇਜਾਜ਼ਤ ਮਿਲ ਸਕਦੀ ਹੈ?
ਦੇਖੋ ਮੈਮ, ਪਹਿਲਾਂ ਤਾਂ ਸਿੱਖੀ ਧਰਮ ਇੱਕ ਬਹੁਤ ਵਿਲੱਖਣ ਧਰਮ ਹੈ।
ਜੀ।
ਜੇ ਗੱਲ ਕੀਤੀ ਜਾਵੇ ਆਮ ਸਿੱਖ ਦੀ ਤਾਂ ਗੁਰੂ ਸਾਹਿਬ ਦੇ ਨਾਲ ਬਰਾਬਰੀ ਕਰਨੀ ਕਦੇ ਨਹੀਂ ਹੋ ਸਕਦੀ। ਔਰ ਇੱਕ ਵੀਡੀਓ ਹੈ ਜਿਹੜੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਮੈਂ ਰਿਕੁਐਸਟ ਕਰੂੰਗੀ ਦਰਸ਼ਕਾਂ ਨੂੰ ਵੀਡੀਓ ਜ਼ਰੂਰ ਦਿਖਾਈ ਜਾਵੇ।
ਤੂੰ ਬਾਣੀ 'ਚ ਬੋਲਦਾ ਬਹੁਤ, ਬਾਣੀ ਬੋਲਣ ਦੀ ਤੇਰੇ ਅੰਦਰ। ਅਸੀਂ ਬਾਣੀ ਨਹੀਂ ਬੋਲਦੀ, ਸਾਡੇ ਅੰਦਰ ਸਭ ਸ਼ਬਦ ਬੋਲ ਰਿਹਾ।
ਕਿਹੜਾ ਬੋਲ ਰਿਹਾ?
ਵਾਹਿਗੁਰੂ।
ਤੇ ਸਾਡੇ ਅੰਦਰ ਕੀ ਹੈ?
ਤੇਰੇ ਅੰਦਰ ਬਾਣੀ।
ਬਾਣੀ ਵਾਹਿਗੁਰੂ ਇੱਕੋ ਹੀ ਗੱਲ ਹੈ।
ਨਹੀਂ ਜੀ।
ਕਿੱਦਾਂ?
ਬਾਣੀ ਔਰਤ ਆ, ਜਿਹੜਾ ਵਾਹਿਗੁਰੂ ਬੰਦਾ ਵਾ, ਮਰਦ ਔਰਤ ਦੀ ਬਾਣੀ ਲਿਖੀ ਆ, ਔਰਤ ਆ।
ਔਰਤ ਆ ਬਾਣੀ?
ਹੂੰ।
ਅੱਛਾ।
ਸ਼ਬਦ ਬੰਦਾ ਵਾ, ਮਰਦ ਤੇ ਗਮੜਾ ਜਿਹਨੂੰ ਕਿਹਾ। ਹਮੇ ਸਵਾਸ ਸਵਾਸ ਸਿਮਰੋ ਮੇਰੇ ਗੋਬਿੰਦਾ, ਤੇਰੇ ਮਨ ਨੂੰ ਕੀ ਚਿੰਤਾ, ਸਵਾ ਨਾ ਸਿਮਰੋ ਹਾਜ਼ਰਾ ਹਜ਼ੂਰ ਬੰਦੇ ਦੇ ਵਿੱਚ।
ਤੁਸੀਂ ਵੀ ਆਪ ਹੀ ਜੇ।
ਇੱਥੇ ਆ ਤੇ ਸਾਰੇ ਰੂਪਾਂ ਦੇ ਵਿੱਚ ਖੇਡਣ ਡਿਆ।
ਤੁਸੀਂ
ਤਾਂ ਤੁਸੀਂ ਸਭ ਨੇ ਵੀਡੀਓ ਦੇਖੀ ਹੈ, ਉਸ ਵੀਡੀਓ ਦੇ ਵਿੱਚ ਤੁਸੀਂ ਸੁਣਿਆ ਹੋਵੇਗਾ ਕਿ ਉਹ ਬੰਦਾ ਆਪਣੇ ਆਪ ਨੂੰ ਕਹਿ ਰਿਹਾ, ਜੋ ਕਿ ਸਿੱਖੀ ਬਾਣੇ ਦੇ ਵਿੱਚ ਆ, ਉਹ ਕਹਿ ਰਿਹਾ ਕਿ ਮੈਂ ਦਸਮ ਪਾਤਸ਼ਾਹ, ਮੇਰੇ ਕੋਲੇ ਕੋਈ ਵੀ ਤਤਕਾਲੀ ਸੰਸਥਾ ਆ ਕੇ ਸਵਾਲ ਪੁੱਛੇ, ਮੈਂ ਸਵਾਲਾਂ ਦਾ ਜਵਾਬ ਦੇਣ ਨੂੰ ਬਿਲਕੁਲ ਤਿਆਰ ਹਾਂ। ਔਰ ਉਹ ਕਹਿ ਰਿਹਾ ਕਿ ਮੇਰੇ ਚਾਰ ਬੇਟੇ ਨੇ, ਚਾਰ ਮੇਰੇ ਪੁੱਤਰ ਨੇ, ਉਹ ਚਾਰੋਂ ਸਾਹਿਬਜ਼ਾਦੇ ਨੇ। ਔਰ ਉਹਦੀ ਵੀਡੀਓ ਜਦੋਂ ਲੋਕਾਂ ਤੱਕ ਪਹੁੰਚਦੀ ਆ ਤਾਂ ਲੋਕਾਂ ਦਾ ਇਹ ਮੰਨਿਆ ਜਾਂਦਾ ਕਿ ਆਪਣੇ ਆਪ ਨੂੰ ਗੁਰੂ ਗੋਬਿੰਦ ਸਿੰਘ ਜੀ ਦੇ ਤੁਲਨਾ ਕਰਦਾ, ਬਰਾਬਰ ਉਹਨਾਂ ਦੇ ਬਰਾਬਰ ਤੋਲਣ ਦੀ ਕੋਸ਼ਿਸ਼ ਕਰਦਾ। ਔਰ ਕਈ ਲੋਕਾਂ ਦੀ ਇਹ ਵਿਚਾਰਧਾਰਾ ਸੀ ਕਿ ਸ਼ਾਇਦ ਉਹ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ, ਕਿਉਂਕਿ ਉਹਨੇ ਸਰਕਾਰੀ ਜਗ੍ਹਾ ਦੇ ਉੱਤੇ ਇੱਕ ਥੜਾ ਸਾਹਿਬ ਬਣਾ ਕੇ ਨਾ ਨਿਸ਼ਾਨ ਸਾਹਿਬ ਖੜਾ ਕੀਤਾ ਹੋਇਆ ਸੀਗਾ। ਔਰ ਉਹ ਸ਼ਾਇਦ ਕਿਤੇ ਨਾ ਕਿਤੇ ਛੋਟਾ ਜਿਹਾ ਆਪਣਾ ਸਥਾਨ ਬਣਾਉਣ ਦੀ ਕੋਸ਼ਿਸ਼ ਕਰਦਾ ਸੀ ਕਿ ਮੇਰੇ ਜਿਵੇਂ ਡੇਰੇ ਵਾਂਗੂ ਕਹਿ ਸਕਦੇ ਹਾਂ ਕਿ ਮੇਰੇ ਕੋਲੇ ਲੋਕ ਆਉਣ, ਇੱਥੇ ਆ ਕੇ ਨਤਮਸਤਕ ਹੋਣ, ਮੈਂ ਉਹਨਾਂ ਨੂੰ ਭਰਮ ਭੁਲੇਖਿਆਂ ਦੇ ਵਿੱਚ ਪਾਵਾਂ। ਪਰ ਜਦੋਂ ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੁੰਦੀ ਹੈ ਨਾ, ਤਾਂ ਉਸ ਤੋਂ ਬਾਅਦ ਕੀ ਹੁੰਦਾ, ਸਿੱਖ ਸੰਸਥਾਵਾਂ ਦੇ ਜਿਹੜੇ ਆਗੂ ਆਉਂਦੇ ਨੇ, ਪਰਮਜੀਤ ਸਿੰਘ ਅਕਾਲੀ, ਔਰ ਉਹਨਾਂ ਦਾ ਆ ਕੇ ਫਿਰ ਉਹ ਸੋਧਾ ਲਾਉਂਦੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਨੇ। ਉਹ ਕਹਿੰਦੇ ਵੀ ਸਿੱਖ ਧਰਮ ਦੇ ਵਿੱਚ ਪਹਿਲੀ ਵਾਰੀ ਇੱਦਾਂ ਹੋਇਆ ਕਿ ਅਸੀਂ ਤੁਹਾਨੂੰ ਬਿਨਾਂ ਕੁਛ ਕਹੇ ਸਿਰਫ ਸਮਝਾ ਕੇ ਅਸੀਂ ਤੁਹਾਨੂੰ ਮਾਫ ਕਰ ਰਹੇ ਹਾਂ। ਤਾਂ ਉਹਨਾਂ ਤੋਂ ਮਾਫੀ ਮੰਗਵਾਈ ਗਈ ਆ। ਹੁਣ ਉਹਨਾਂ ਨੇ ਮਾਫੀ ਹੈ ਜਿਹੜੀ ਉਹ ਵੀ ਮੰਗ ਲਈ ਆ, ਕਬੂਲ ਕੀਤੀ ਆਪਣੀ ਗਲਤੀ। ਪਰ ਇੱਕ ਵਾਰ ਸਿੱਖ ਧਰਮ ਦੇ ਵਿੱਚ ਗੁਰੂ ਸਾਹਿਬਾਨਾਂ ਨਾਲ ਆਪਣੀ ਬਰਾਬਰੀ ਕਰਨਾ ਬਹੁਤ ਨਿੰਦਣਯੋਗ ਘਟਨਾ।
ਤੇ ਜੇਕਰ ਕੋਈ ਅਜਿਹਾ ਕਰਦਾ ਹੈ ਤੇ ਕੀ ਸਜ਼ਾਵਾਂ ਉਹਨਾਂ ਨੂੰ ਮਿਲਦੀਆਂ ਨੇ, ਵੀ ਕਿਹੋ ਜਿਹੀਆਂ ਸਜ਼ਾਵਾਂ ਹੋ ਸਕਦੀਆਂ?
ਬਿਲਕੁਲ ਮੈਮ, ਉਹਨਾਂ ਨੇ ਖੁਦ ਕਿਹਾ, ਅਕਾਲੀ ਆਗੂ, ਸੌਰੀ,
ਪਰਮਜੀਤ ਅਕਾਲੀ।
ਤਾਂ ਬਿਲਕੁਲ ਮੈਮ, ਉਹਨਾਂ ਨੇ ਖੁਦ ਕਿਹਾ, ਜਿਹੜੇ ਅਕਾਲੀ ਨੇ, ਪਰਮਜੀਤ ਸਿੰਘ ਅਕਾਲੀ ਉਹਨਾਂ ਦਾ ਪੂਰਾ ਨਾਮ ਦੱਸਿਆ ਜਾ ਰਿਹਾ, ਉਹਨਾਂ ਨੇ ਕਿਹਾ ਕਿ ਜੇਕਰ ਕੋਈ ਵੀ ਸਿੱਖੀ ਧਰਮ ਦੇ ਵਿੱਚ ਗੁਰੂ ਸਾਹਿਬ ਨਾਲ ਆਪਣੀ ਤੁਲਨਾ ਕਰਦਾ ਤਾਂ ਉਹਦਾ ਹਸ਼ਰ ਵਾਹਿਗੁਰੂ ਆਪਣੇ ਆਪ ਹੀ ਬਹੁਤ ਬੁਰਾ ਕਰ ਦਿੰਦੇ ਨੇ, ਸਾਨੂੰ ਕੁਛ ਕਰਨ ਦੀ ਲੋੜ ਨਹੀਂ ਪੈਂਦੀ।
ਜੀ ਜੀ ਬਿਲਕੁਲ ਜੀ
ਔਰ ਅਗਰ ਨਹੀਂ ਹੁੰਦਾ ਤਾਂ ਫਿਰ ਇੱਕ ਵਾਰ ਉਹਨਾਂ ਨੂੰ ਸਮਝਾਇਆ ਜਾਂਦਾ, ਫਿਰ ਨਹੀਂ ਸਮਝੇ ਤੇ ਵੀ ਲੋਟ ਆਉਂਦੇ ਜਾਂ ਆਪਣੀ ਗਲਤੀ ਨੂੰ ਨਹੀਂ ਮੰਨਦੇ, ਤਾਂ ਫਿਰ ਉਸ ਤੋਂ ਬਾਅਦ ਸੇਵਾਦਾਰਾਂ ਵੱਲੋਂ ਜੋ ਵੀ ਸੇਵਾ ਲਈ ਜਾਂਦੀ ਉਹਨਾਂ ਨੂੰ ਮੰਨਣੀ ਪੈਂਦੀ ਹੈ, ਚਾਹੇ ਫਿਰ ਉਹ ਕੋਈ ਵੀ ਸਜ਼ਾ ਹੋਵੇ, ਜਿਵੇਂ ਸੁਖਬੀਰ ਬਾਦਲ ਜੀ ਨੂੰ ਲਗਾਈ ਸੀ।
ਜੀ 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 ਬਿਲਕੁਲ ਬਿਲਕੁਲ। ਸੁਖਬੀਰ ਬਾਦਲ ਉਹਨਾਂ ਨੂੰ ਧਾਰਮਿਕ ਸਜ਼ਾ ਲਾਈ ਗਈ ਹੈ। ਮਨ ਦੇ ਵਿੱਚ ਜ਼ਿਹਨ 'ਚ ਸਵਾਲ ਉੱਠ ਰਹੇ ਨੇ ਕਿ ਜਿਸ ਤਰੀਕੇ ਨਾਲ ਉਹਨਾਂ ਨੂੰ ਸਜ਼ਾਵਾਂ ਲਾਈਆਂ ਕੀਤੀਆਂ, ਹਾਲਾਂਕਿ ਉਹ ਆਪ ਹੱਕਦਾਰ ਨੇ ਕਿ ਉਹ ਆਪਣੀ ਗਲਤੀਆਂ ਨੂੰ ਮੰਨਣ ਨਾ ਮੰਨਣ, ਸਜ਼ਾ ਲੈਣ ਕਿ ਨਾ ਲੈਣ। ਇੰਨੇ ਵੱਡੇ ਅਹੁਦੇ ਤੇ ਹੋ ਕੇ ਵੀ ਜਦੋਂ ਉਹ ਉਹਨਾਂ ਨੂੰ ਸਜ਼ਾ ਮਿਲ ਸਕਦੀ, ਉਹ ਆਪਣੀ ਡਿਊਟੀ ਵੀ ਨਿਭਾ ਰਹੇ, ਸਜ਼ਾ ਭੁਗਤ ਰਹੇ ਨੇ, ਤਾਂ ਫਿਰ ਅਜਿਹੇ ਅਸੀਂ ਆਮ ਇਨਸਾਨ ਕੌਣ ਹੋ ਸਕਦੇ ਹਾਂ ਜੋ ਆਪਣੀ ਬਰਾਬਰੀ ਅਸੀਂ ਆਪਣੇ ਗੁਰੂਆਂ ਦੇ ਨਾਲ ਕਰੀਏ, ਧਰਮੀ ਵੀਰਾਂ ਦੇ ਨਾਲ ਕਰੀਏ।
ਬਿਲਕੁਲ ਨਹੀਂ ਕਰ ਸਕਦੇ, ਬਿਲਕੁਲ ਨਹੀਂ ਕਰ ਸਕਦੇ।
ਬਿਲਕੁਲ ਦਰਸ਼ਕਾਂ ਨੂੰ ਵੀ ਕਹਿਣਾ ਚਾਹਾਂਗੀ ਕਿ ਸਾਡੀ ਕੋਈ ਔਕਾਤ ਨਹੀਂ ਕਿ ਅਸੀਂ ਰੱਬ ਨਾਲ ਆਪਣੀ ਬਰਾਬਰੀ ਕਰੀਏ। ਇਸ ਦੇ ਨਾਲ ਹੀ ਮੈਂ ਗੱਲ ਕਰਦੇ ਹਾਂ ਅਗਲੇ ਮੁੱਦੇ ਨੂੰ ਲੈ ਕੇ। ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਕਾਫੀ ਜ਼ਿਆਦਾ ਵੀਡੀਓ, ਸਾਹ ਸੁੱਕ ਗਏ ਉੱਥੇ ਲੋਕਾਂ ਜਿਹੜੇ ਮੌਜੂਦ ਸੀਗੇ, ਕਿਉਂਕਿ 200 ਫੁੱਟ ਉੱਚਾ ਝੂਲਾ ਸੀਗਾ ਤੇ ਬੱਚੀ ਜਿਹੜੀ ਉਹ ਹੇਠਾਂ ਡਿੱਗ ਜਾਂਦੀ, ਹਾਲਾਂਕਿ ਐਂਗਲ ਦੇ ਨਾਲ ਲਟਕ ਜਾਂਦੀ ਆ, ਉਹ ਬਚਾਅ ਹੋ ਗਿਆ।
ਮੈਂ ਖੁਦ ਮੈਮ ਉਹ ਜਦੋਂ ਵੀਡੀਓ ਦੇਖੀ ਨਾ ਇੱਕ ਵਾਰ, ਹੈਰਾਨੀਜਨਕ ਸੀ ਉਹ ਵੀਡੀਓ ਕਿ ਸੇਫਟੀ ਕੋਈ ਨਹੀਂ ਹੈ।
ਜੀ ਬਿਲਕੁਲ ਜੀ
ਔਰ ਜਿਹੜੇ ਮਾਂ ਪਿਓ ਨੇ, ਮਾਪੇ ਨੇ ਆਪਣੇ ਬੱਚੇ ਨੂੰ ਇਕੱਲੇ ਭੇਜ ਦਿੰਦੇ ਨੇ, ਕਿਤੇ ਨਾ ਕਿਤੇ ਗਲਤੀ ਮਾਪਿਆਂ ਦੀ ਵੀ ਆ।
ਹੂੰ ਜੀ ਬਿਲਕੁਲ
ਔਰ ਜੇ ਗੱਲ ਕੀਤੀ ਜਾਵੇ ਝੂਲੇ ਵਾਲਿਆਂ ਦੀ, ਤਾਂ ਜਿਹੜੇ ਬੱਚੇ ਨੇ ਜਦੋਂ ਹੀ ਉਹ ਝੂਲੇ 'ਚ ਐਂਟਰ ਹੋਣ ਲੱਗਦੇ ਨੇ, ਉੱਥੇ ਇੱਕ ਬੋਰਡ ਲੱਗਾ ਹੋਣਾ ਚਾਹੀਦਾ ਕਿ 18+, ਜਿਹੜੇ ਬੱਚੇ 18+ ਨੇ ਆਪਣੀ ਜ਼ਿੰਮੇਵਾਰੀ ਤੇ ਆਪਣੀ ਰਿਸਪੋਂਸੀਬਿਲਿਟੀ 'ਤੇ ਉਹ ਝੂਲੇ ਦੇ ਵਿੱਚ ਬੈਠ ਸਕਣ, ਔਰ ਉਸ ਤੋਂ ਪਹਿਲਾਂ ਨਹੀਂ।
ਹੂੰ ਜੀ ਹੂੰ ਬਿਲਕੁਲ ਪਹਿਲਾਂ ਨਹੀਂ। ਇਹ ਵੀ ਗੱਲ ਸਾਹਮਣੇ ਆਈ ਹੈ ਕਿ ਉਹ ਝੂਲਾ ਜਿਹੜਾ ਲੱਗਿਆ ਵੀ ਸੀ ਨਾ ਉੱਥੇ ਬਿਨਾਂ ਪਰਮਿਸ਼ਨ ਤੋਂ, ਉੱਥੇ ਕੋਈ ਪ੍ਰਸ਼ਾਸਨ ਦੀ ਪਰਮਿਸ਼ਨ ਨਹੀਂ ਲਿੱਤੀ ਗਈ, ਉਹ ਨਜਾਇਜ਼ ਏਦਾਂ ਹੀ ਚੱਲਦਾ ਪਿਆ ਸੀਗਾ। ਫਿਰ ਜਦੋਂ ਹਾਦਸੇ ਹੁੰਦੇ ਫਿਰ ਜ਼ਿੰਮੇਵਾਰੀਆਂ ਦੀ ਗੱਲ ਆ ਜਾਂਦੀ ਹੈ ਵੀ ਜ਼ਿੰਮੇਵਾਰ ਕੌਣ ਹੈ, ਪ੍ਰਸ਼ਾਸਨ ਦੇ ਦਿੱਤੀ ਜਾਂਦੀ।
ਫਿਰ ਜ਼ਿੰਮੇਵਾਰੀ ਪ੍ਰਸ਼ਾਸਨ 'ਤੇ ਦਿੱਤੀ ਜਾਂਦੀ ਹੈ ਕਿ ਪ੍ਰਸ਼ਾਸਨ ਕਿਤੇ ਨਾ ਕਿਤੇ ਜ਼ਿੰਮੇਵਾਰ ਹੈ। ਤਾਂ ਬਿਲਕੁਲ ਗਲਤੀ ਕਿਤੇ ਨਾ ਕਿਤੇ ਬੱਚਿਆਂ ਦੇ ਮਾਪਿਆਂ ਦੀ ਵੀ, ਉਹਨਾਂ ਦੇ ਵੱਲੋਂ ਅਣਗਹਿਲੀ ਕੀਤੀ ਜਾਂਦੀ ਹੈ।
ਬਿਲਕੁਲ ਜੀ
ਦੇਖੋ, ਬੱਚੇ ਜ਼ਿੱਦ ਕਰਦੇ ਨੇ, ਪਰ ਇਹ ਨਹੀਂ ਹੁੰਦਾ ਕਿ ਬੱਚਿਆਂ ਦੀ ਹਰ ਜ਼ਿੱਦ ਆ ਜਿਹੜੀ ਉਹਨੂੰ ਪੂਰਾ ਕੀਤੀ ਜਾਵੇ, ਕਿਉਂਕਿ ਉਹਨਾਂ ਦੀ ਸੁਰੱਖਿਆ ਰੱਖਣੀ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ।
ਹੂੰ ਪੂਰਾ ਕੀਤਾ ਬਿਲਕੁਲ। ਪਰ ਐਡਾ ਵੱਡਾ ਮੇਲਾ ਲੱਗਦਾ ਪਿਆ, ਪ੍ਰਸ਼ਾਸਨ ਦੀ ਅੱਖਾਂ ਤੋਂ ਇਹ ਬਚ ਕਿਵੇਂ ਗਈ? ਐਡਾ ਵੱਡਾ ਝੂਲਾ ਆ, ਦਿਖਿਆ ਨਹੀਂ ਹੋਣਾ ਪ੍ਰਸ਼ਾਸਨ ਜਦੋਂ ਪਹਿਲੇ ਜਦੋਂ ਲੱਗਣਾ ਸ਼ੁਰੂ ਹੋਊਗਾ, ਲਿਆ ਕੇ ਖੜਾ ਤਾਂ ਕਰਨੇ ਦਿੱਤਾ ਵੀ ਚੋਰੀ ਨੂੰ ਖੜਾ ਕਰ ਦਿੱਤਾ ਜਾਵੇ।
ਤਾਂ ਕਿਤੇ ਨਾ ਕਿਤੇ ਪ੍ਰਸ਼ਾਸਨ ਵੀ ਮੈਮ ਹੋ ਸਕਦਾ ਜ਼ਿੰਮੇਵਾਰ ਹੋਵੇ, ਕਿਉਂਕਿ ਬਹੁਤ ਸਾਰੇ ਕੇਸਿਸ ਇੱਦਾਂ ਦੇ ਹੁੰਦੇ, ਬਹੁਤ ਸਾਰੇ ਕੇਸ ਨੇ ਜਦੋਂ ਪ੍ਰਸ਼ਾਸਨ ਆਪਣੀ ਅੱਖ ਬਚਾਉਂਦਾ ਹੋਇਆ ਕਹਿ ਦਿੰਦਾ ਕਿ ਹੱਥ ਖੜ੍ਹੇ ਕਰ ਦਿੰਦਾ, ਹੋ ਸਕਦਾ।
ਬਿਲਕੁਲ ਹੂੰ ਜੀ, ਕਿਉਂਕਿ ਜ਼ਿੰਮੇਵਾਰੀ ਕੋਈ ਜ਼ਿੰਮੇਵਾਰ ਬਣ ਜਾਣਾ ਬਹੁਤ ਵੱਡੀ ਗੱਲ ਹੈ, ਕਿਉਂਕਿ ਹੋ ਸਕਦਾ ਪਰਚਾ ਵੀ ਹੋ ਜਾਵੇ।
ਬਹੁਤ ਵੱਡੀ ਗੱਲ ਹੈ, ਬਿਲਕੁਲ
ਜੇ ਪ੍ਰਸ਼ਾਸਨ ਦੀ ਗੱਲ ਆਉਂਦੀ ਹੈ, ਵਿਚਕਾਰ ਕੋਈ ਇਨਵੋਲਵ ਹੋਊਗਾ, ਉਹਦੀ ਡਿਊਟੀ ਨਹੀਂ ਹੋ ਜਾਣੀ, ਉਹਦੇ ਡਿਊਟੀ ਤੇ ਸਵਾਲ ਆ ਜਾਣਾ, ਗੱਲ ਆ ਜਾਣੀ ਹੈ।
ਹੋ ਸਕਦਾ,
ਤੇ ਹੁਣ ਝੂਲੇ ਵਾਲਾ ਦਾ ਕੀ ਹੋਇਆ ਹੋਣਾ ਰੱਬ ਹੀ ਜਾਣਦਾ ਆ।
ਰੱਬ ਜਾਣਦਾ।
ਬਿਲਕੁਲ। ਤੇ ਸੋਸ਼ਲ ਮੀਡੀਆ ਤੇ ਗੱਲਾਂ ਕਰਦੇ ਆ, ਬਹੁਤ ਸਾਰੀ ਵੀਡੀਓਜ਼ ਵਾਇਰਲ ਨੇ, ਇੱਕ ਵੀਡੀਓ ਹੋਰ ਵਾਇਰਲ ਹੁੰਦੀ ਪਈ ਆ ਵੀ ਸ਼ਾਇਦ ਜਿਹੜੇ ਐਨੀਮਲ ਲਵਰਸ ਨੇ ਉਹਨਾਂ ਦੇ ਲਈ ਵਧੀਆ ਵੀਡੀਓ ਹੋ ਸਕਦੀ ਹੈ, ਕਿਉਂਕਿ ਜਿਹੜੇ ਡੌਗਸ ਨੇ, ਕੈਟਸ ਨੇ, ਬਹੁਤ ਜ਼ਿਆਦਾ ਲੋਕੀ ਜਿਹੜੇ ਨੇ ਉਹਨੂੰ ਪਿਆਰ ਕਰਦੇ ਨੇ।
ਪਿਆਰ ਕਰਦੇ ਆ।
ਤੇ ਇਹ ਵੀਡੀਓ ਜਿਹੜੀ ਹੈ, ਇਹ ਵੈਸੇ ਮੈਂ ਵੀ ਦੇਖੀ ਵੀਡੀਓ, ਮੈਨੂੰ ਹਾਸਾ ਵੀ ਆਇਆ ਵੀ ਇਹ ਕਿਹੋ ਜਿਹੀ ਵੀਡੀਓ, ਕਿਉਂਕਿ ਇੱਕ ਨੌਜਵਾਨ ਜਿਹਦਾ ਵਿਆਹ ਹੋ ਰਿਹਾ ਹੈ, ਬਰਾਤ ਲੈ ਕੇ ਜਾ ਰਿਹਾ, ਪਰ ਉਹਦੇ ਨਾਲ ਨਾ ਕੋਈ ਯਾਰ ਦੋਸਤ ਨਹੀਂ ਨੱਚ ਰਿਹਾ, ਬਲਕਿ ਉਹਦਾ ਪੈਟ ਡੌਗ ਜਿਹੜਾ ਉਹ ਵੀ ਉਹਨੂੰ ਲਹਿੰਗਾ ਪਵਾਇਆ ਹੋਇਆ ਤਾਂ ਨੱਚਦਾ ਪਿਆ। ਤੁਸੀਂ ਕੀ, ਤੁਹਾਨੂੰ ਕਿੱਦਾਂ ਲੱਗਦੀ ਹੈ ਵੀ?
ਇੱਕ ਵਾਰੀ ਉਹ ਵੀਡੀਓ ਮੈਮ ਦਰਸ਼ਕਾਂ ਨੂੰ ਜ਼ਰੂਰ ਦਿਖਾਈ ਜਾਵੇ, ਮੈਂ ਤੁਹਾਨੂੰ ਰਿਕੁਐਸਟ ਕਰਦੀ ਹਾਂ।
ਹਾਂ ਬਿਲਕੁਲ, ਤੁਸੀਂ ਪਹਿਲਾਂ ਇੱਕ ਨਜ਼ਰ ਮਾਰ ਲਵੋ, ਫਿਰ ਦੱਸਦੇ ਵੀ।
ਤਾਂ ਬਿਲਕੁਲ ਤੁਸੀਂ ਇਹ ਵੀਡੀਓ ਜਿਹੜੀ ਦੇਖੀ ਹੈ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਲਾੜਾ ਬਰਾਤ ਜਾਂਦੇ ਸਮੇਂ ਆਪਣੇ ਯਾਰਾਂ ਦੋਸਤਾਂ ਨਹੀਂ, ਫੈਮਿਲੀ ਮੈਂਬਰਾਂ ਸਗੋਂ ਇੱਕ ਡੌਗ ਦੇ ਨਾਲ ਨੱਚਦਾ ਹੋਇਆ ਨਜ਼ਰ ਆ ਰਿਹਾ। ਜੀ ਹਾਂ, ਜਿਸਨੇ ਪਿੰਕ ਕਲਰ ਦਾ ਲਹਿੰਗਾ ਵੀ ਪਾਇਆ ਹੋਇਆ, ਤਾਂ ਦੇਖ ਕੇ ਖੁਸ਼ੀ ਵੀ ਮਨ ਨੂੰ ਮਿਲਦੀ ਹੈ, ਕਿਉਂਕਿ ਜਦੋਂ ਵਿਆਹ ਸ਼ਾਦੀਆਂ ਹੁੰਦੀਆਂ ਨੇ ਜਿਹੜੇ ਡੌਗਸ ਹੁੰਦੇ ਨੇ ਉਹਨੂੰ ਘਰ ਨਾ ਕਿਤੇ ਨਾ ਕਿਤੇ ਕਾਰਨਰ ਦੇ ਵਿੱਚ ਬੰਨ੍ਹ ਦਿੱਤਾ ਜਾਂਦਾ, ਤਾਂ ਕਿ ਜਿਹੜੇ ਆਉਣ ਵਾਲੇ ਗੈਸਟ ਨੇ ਹਨਾ, ਆਉਣ ਵਾਲੇ ਆਪਣੇ ਘਰੇ, ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਨਾ ਹੋ ਸਕੇ।
ਬੰਨ ਦਿੱਤਾ ਜਾਂਦਾ ਹੈ। ਕਿਉਂਕਿ ਕੋਈ ਵੀ ਜਦੋਂ ਅਣਜਾਣ ਬੰਦਾ ਦੇਖਦਾ ਤਾਂ ਉਹ ਭੌਂਕਣ ਲੱਗਦੇ, ਲੋਕੀ ਡਰ ਜਾਂਦੇ ਨੇ।
ਲੋਕੀ ਡਰ ਜਾਂਦੇ ਨੇ।
ਤੇ ਇਹ ਵਧੀਆ ਵਿਚਾਰ ਸ਼ਾਇਦ ਉਹਨਾਂ ਨੇ ਬਣਾਇਆ ਕਿ ਆਪਾਂ ਨਾਲ ਹੀ ਲੈ ਜਾਂਦੇ ਹਾਂ, ਇਹ ਵੀ ਇੰਜੋਏ ਕਰ ਲਏਗਾ।
ਕਿਉਂਕਿ ਮੈਮ ਆਪਾਂ ਜਦੋਂ ਡੌਗ ਨੂੰ ਘਰੇ ਪਾਲਦੇ ਹਾਂ, ਆਪਾਂ ਉਹਦਾ ਪਿਆਰ ਇੱਕ ਪਰਿਵਾਰਿਕ ਮੈਂਬਰ ਵਾਂਗੂ ਕਰਦੇ ਹਾਂ, ਔਰ ਵਿਆਹਾਂ ਸ਼ਾਦੀਆਂ 'ਤੇ ਉਹਨਾਂ ਨੂੰ ਘਰ ਦੇ ਇੱਕ ਕਮਰੇ 'ਚ ਬੰਦ ਰੱਖਣਾ ਕਿਤੇ ਨਾ ਕਿਤੇ ਵੀ ਗਲਤੀ ਆ, ਕਿਉਂਕਿ ਉਹ ਸਾਡੀਆਂ ਕਦਰਾਂ ਕੀਮਤਾਂ ਨੂੰ ਸਮਝਦੇ, ਸਾਡੇ ਇਮੋਸ਼ਨਲ ਨੂੰ ਸਮਝਦੇ ਨੇ।
ਬਿਲਕੁਲ ਬਿਲਕੁਲ ਸਮਝਦੇ ਨੇ ਹਰ ਇੱਕ ਚੀਜ਼ ਜੋ ਕਈ ਵਾਰ ਅਸੀਂ ਇਨਸਾਨਾਂ ਦੇ ਵਿੱਚ ਭਾਲਦੇ ਹਾਂ, ਉਹ ਉਹਨਾਂ ਦੇ ਵਿੱਚ ਸਾਨੂੰ ਮਿਲ ਜਾਂਦੀ ਹੈ।
ਵਫਾਦਾਰੀ ਸਭ ਤੋਂ ਵੱਡੀ ਜਿਹੜੀ ਸਾਨੂੰ ਡੌਗਸ ਤੋਂ ਮਿਲਦੀ
ਬਿਲਕੁਲ, ਪਰ ਫਿਰ ਵੀ ਆਪਾਂ ਕਹਿੰਦੇ ਕਿ ਜਾਨਵਰ ਤਾਂ ਜਾਨਵਰ ਹੈ, ਆਪਾਂ ਸਿੱਖਦੇ ਨਹੀਂ ਕੁਝ।
ਜਾਨਵਰ ਤੋਂ।
ਅੱਜ ਇਨਸਾਨੀਅਤ ਦੀ ਕਈ ਵੀਡੀਓਜ਼ ਵਾਇਰਲ ਹੁੰਦੀਆਂ ਨੇ ਜਿੱਥੇ ਸ਼ਰਮਸਾਰ ਕਰ ਦਿੰਦੀਆਂ ਨੇ, ਸੋਚ ਨਹੀਂ ਹੁੰਦੀ, ਪਰ ਅਜਿਹੀ ਵੀਡੀਓ ਜਦੋਂ ਵਾਇਰਲ ਹੁੰਦੀਆਂ ਨੇ ਲੋਕੀ ਤਾਰੀਫਾਂ ਵੀ ਕਰ ਦਿੰਦੇ ਨੇ, ਸਬਕ ਫਿਰ ਨਹੀਂ ਲੈਂਦੇ।
ਪਰ ਮੈਨੂੰ ਲੱਗਦਾ ਹੁਣ ਆਹ ਜਿਹੜੀ ਵੀਡੀਓ ਸੋਸ਼ਲ ਮੀਡੀਆ 'ਤੇ ਵਾਇਰਲ ਹੋ ਰਹੀ ਹੈ, ਇਹਨੂੰ ਦੇਖ ਕੇ ਕਾਫੀ ਜਿਹੜੇ ਡੌਗਸ ਨੇ ਨਾ, ਉਹ ਹੁਣ ਘਰੇ ਨਹੀਂ ਰਹਿਣਗੇ, ਹੁਣ ਅੱਧਾ ਵਿਆਹ 'ਤੇ ਜਾਇਆ ਕਰਨਗੇ ਲਹਿੰਗੇ ਪਾ ਕੇ।
<laughs> ਬਿਲਕੁਲ, ਬਹੁਤ ਸਾਰੀ ਵੀਡੀਓਜ਼ ਨੇ, ਕੋਈ ਗੱਡੀ 'ਚ ਘੁਮਾ ਰਿਹਾ, ਕੋਈ ਕਿਤੇ ਜਾ ਰਿਹਾ, ਪਰ ਹੁਣ ਇਹ ਪ੍ਰਚਲਨ ਵੀ ਚੱਲ ਹੀ ਜਾਏਗਾ ਕਿ ਜਿੱਥੇ ਵੀ ਜਾਣਾ, ਹੁਣ ਮਹਿੰਦੀ ਦੀ ਰਸਮ ਹੋਵੇ, ਹਲਦੀ ਦੀ ਹੋਵੇ, ਉਹ ਵੀ ਨੱਚਦਾ ਦਿਖੂਗਾ। ਬਹੁਤ ਸਾਰੀ ਵੀਡੀਓਜ਼ ਨੇ। ਤੇ ਗੱਲ ਕਰਦੇ ਹਾਂ ਹੁਣ ਇੱਕ ਬਾਲੀਵੁੱਡ ਜਗਤ ਦੇ ਨਾਲ ਜੁੜੀ ਹੋਈ ਖਬਰ ਹੈ, ਉਹ ਵੀ ਜਿਸ ਦਾ ਸਮਝ ਨਹੀਂ ਆ ਰਿਹਾ ਕਿ ਜ਼ਿੰਮੇਵਾਰ ਕਿਸ ਨੂੰ ਠਹਿਰਾਇਆ ਜਾਵੇ ਇਸ ਦੇ ਵਿੱਚ, ਕਿਉਂਕਿ ਪ੍ਰੀਮੀਅਰ ਸ਼ੋਅ ਲੱਗਾ ਸੀ। ਲੋਕਾਂ ਦੀ ਗੱਲ ਕਰੀਏ, ਲੋਕੀ ਇਸ ਕਦਰ ਫੈਨ ਹੋ ਜਾਂਦੇ ਨੇ ਕਿ ਉਹਨਾਂ ਨੂੰ ਪਤਾ ਹੀ ਨਹੀਂ ਚੱਲਦਾ ਵੀ ਸਾਡੇ ਅੱਗੇ ਪਿੱਛੇ ਕੌਣ ਆ, ਇਹ ਵੀ ਨਹੀਂ ਪਤਾ ਹੁੰਦਾ ਕਿ ਵੀ ਮੈਂ ਸੁਰੱਖਿਅਤ ਹਾਂ ਕਿ ਨਹੀਂ। ਸਾਊਥ ਹੀਰੋ ਦਾ ਹੈਗਾ ਹੀਰੋ ਅੱਲੂ ਅਰਜੁਨ ਨਾਮ ਹੈ, ਉਹ ਬਿਨਾਂ ਦੱਸੇ ਬਿਨਾਂ ਸਿਕਿਉਰਿਟੀ ਦੇ ਪਹੁੰਚ ਜਾਂਦਾ ਹੈ ਪ੍ਰੀਮੀਅਰ ਸ਼ੋਅ ਦੇ ਵਿੱਚ ਹੈਦਰਾਬਾਦ ਦੇ ਵਿੱਚ, ਤੇ ਉੱਥੇ ਜਿਹੜਾ ਹੈ ਕਿ ਉਹਦੇ ਉੱਪਰ FIR ਵੀ ਹੋ ਗਈ ਹੈ।
ਅੱਲੂ ਅਰਜੁਨ।
ਫਿਲਹਾਲ ਇੱਕ ਮਹਿਲਾ ਦੀ ਮੌਤ ਹੋ ਗਈ। ਰਸ਼ ਬਹੁਤ ਜ਼ਿਆਦਾ ਹੈ, ਫਿਲਮ ਦੀ ਧੂਮ ਬਹੁਤ ਦੇਖਣ ਨੂੰ ਮਿਲ ਰਹੀ ਹੈ ਹਰ ਪਾਸੇ, ਲੋਕੀ ਟਾਵਰ ਤੇ ਚੜ੍ਹ ਕੇ ਉਹਨੂੰ ਦੇਖਣ ਦੇ ਲਈ ਬਿਹਾਰ ਦੇ ਵਿੱਚ ਜਦੋਂ ਪ੍ਰੀਮੀਅਰ ਸ਼ੋਅ ਲੱਗਾ ਸੀਗਾ, ਲੇਕਿਨ ਉਹ ਵੀ ਖਤਰਨਾਕ ਸੀ, ਉਹਦੀ ਵੀ ਤਸਵੀਰਾਂ ਆਈਆਂ। ਤੁਸੀਂ ਕਿਵੇਂ ਦੇਖਦੇ ਹੋ ਵੀ ਕੀ ਜਿਹੜੇ ਫੈਨਸ ਨੇ ਵੀ ਉਹਨਾਂ ਦਾ ਮਾਨਸਿਕ ਸੰਤੁਲਨ ਕਿੱਥੇ ਚਲੇ ਜਾਂਦਾ ਹੈ ਕਿ ਇੰਨਾ ਰਸ਼, ਵੀ ਉਹਨੇ ਰਸ਼ ਦੇ ਵਿੱਚ ਇੱਕ ਲੇਡੀ ਦੀ ਮੌਤ ਵੀ ਹੋ ਗਈ?
ਦੇਖੋ ਮੈਮ, ਸਭ ਤੋਂ ਪਹਿਲਾਂ ਜਿਹੜੇ ਫੈਨਸ ਹੁੰਦੇ ਨੇ, ਉਹਨਾਂ ਦੇ ਚਾਹੁਣ ਵਾਲੇ ਹੁੰਦੇ ਨੇ, ਦਰਸ਼ਕ ਬਹੁਤ ਪਿਆਰ ਕਰਦੇ ਨੇ, ਔਰ ਖਾਸ ਕਰਕੇ ਜੇ ਉਹਨਾਂ ਦੇ ਪਸੰਦੀਦਾ ਅਦਾਕਾਰ ਜਾਂ ਅਦਾਕਾਰਾ, ਔਰ ਬਿਨਾਂ ਦੱਸੇ ਇਸ ਤਰੀਕੇ ਦੇ ਨਾਲ ਪ੍ਰੀਮੀਅਰ 'ਤੇ ਜਾਣਾ ਕਿਤੇ ਨਾ ਕਿਤੇ ਗਲਤ ਮੰਨਿਆ ਜਾਂਦਾ, ਕਿਉਂਕਿ ਬਿਨਾਂ ਸੂਚਨਾ ਦੇ, ਬਿਨਾਂ ਇਸ ਤਰੀਕੇ ਦੇ ਨਾਲ ਕੋਈ ਵੀ ਪ੍ਰਬੰਧ ਕੀਤੇ ਜਦੋਂ ਪਹੁੰਚਦੇ ਨੇ, ਇੱਕਦਮ ਉੱਥੇ ਭਗਦੜ ਮੱਚ ਜਾਂਦੀ ਹੈ, ਲੋਕ ਇੱਕ ਦੂਜੇ ਦੇ ਪੈਰ ਤੱਕ ਮਿੱਧਣ ਲੱਗ ਜਾਂਦੇ, ਧੱਕਾ ਮੁੱਕੀ ਹੋ ਜਾਂਦੀ ਹੈ, ਕੋਈ ਸਿਕਿਉਰਿਟੀ ਨਹੀਂ। ਔਰ ਜਿਹੜਾ ਅਦਾਕਾਰ ਸੀ ਉਹਨੂੰ ਜ਼ੈਡ ਸਿਕਿਉਰਿਟੀ ਪ੍ਰੋਵਾਈਡ ਕੀਤੀ ਗਈ ਸੀ। ਅਦਾਕਾਰ ਇੱਕ ਪਾਸੇ ਹੋ ਗਿਆ ਔਰ ਫਸਿਆ ਕੌਣ? ਆਮ ਜਨਤਾ।
ਆਮ ਜਨਤਾ।
ਔਰ ਉਸ ਭੀੜ ਦੇ ਵਿੱਚ, ਉਸ ਧੱਕਾ ਮੁੱਕੀ ਦੇ ਵਿੱਚ ਇੱਕ ਔਰਤ ਦੀ ਮੌਤ ਹੋ ਜਾਂਦੀ ਹੈ। ਦੱਸਿਆ ਜਾ ਰਿਹਾ ਕਿ ਔਰਤ ਤੇ ਉਹਦਾ ਬੇਟਾ ਧੱਕੇ ਦੇ ਨਾਲ ਨਾ ਸਿਨੇਮਾ ਹਾਲ ਦੇ ਅੰਦਰ ਦਾਖਲ ਹੋਣ ਦੀ ਕੋਸ਼ਿਸ਼ ਕਰ ਰਹੇ ਸੀ, ਸਿਰਫ ਇਸ ਦੇਖਣ ਲਈ ਕਿ ਉਹਨਾਂ ਦਾ ਪਸੰਦੀਦਾ ਜਿਹੜਾ ਅਦਾਕਾਰ ਉੱਥੇ ਪਹੁੰਚਿਆ ਹੋਇਆ, ਅਸੀਂ ਉਹਨਾਂ ਨੂੰ ਦੇਖ ਸਕੀਏ, ਥੋੜ੍ਹੇ ਕੁ ਪਲਾਂ ਲਈ ਮਨ ਨੂੰ ਸੰਤੁਸ਼ਟੀ ਮਿਲ ਸਕੇ। ਠੀਕ ਹੈ, ਥੋੜ੍ਹੇ ਜਿਹੇ ਪਲਾਂ ਲਈ ਮਨ ਨੂੰ ਖੁਸ਼ੀ ਦੇਣ ਦੇ ਲਈ ਜਦੋਂ ਇਸ ਕਦਰ ਭੀੜ ਵੱਧਦੀ ਆ, ਇੱਕ ਦੂਜੇ ਦੇ ਪੈਰ, ਈਵਨ ਕਿ ਪੁਲਿਸ ਆ ਜਿਹੜੀ ਲਾਠੀ ਚਾਰਜ ਵੀ ਕਰ ਦਿੰਦੀ ਹੈ।
ਪਰ ਇਹ ਜਿਹੜੀ ਹੋਈ ਹੈ, ਲੋਕੀ ਜੋ ਸਵਾਲ ਉਠਾਏ ਨੇ ਕਿ ਵੀ ਜ਼ਿੰਮੇਵਾਰ ਕਿਹਨੂੰ ਠਹਿਰਾਈਏ, ਮੈਨੂੰ ਜੋ ਲੱਗਦਾ ਹੈ ਕਿ ਕਿਤੇ ਨਾ ਕਿਤੇ ਜਦੋਂ ਸਾਨੂੰ ਜਿਹੜੇ ਹੀਰੋਜ਼ ਨੇ ਉਹਨਾਂ ਨੂੰ ਪਤਾ ਆ ਕਿ ਮੈਂ ਉੱਥੇ ਪਹੁੰਚੂੰਗਾ, ਮੇਰੇ ਫੈਨਸ ਦੀ ਭੀੜ ਇਕੱਠੀ ਹੋ ਜਾਵੇਗੀ, ਸੋ ਮੈਨੂੰ ਬਖੂਬੀ ਸਿਕਿਉਰਿਟੀ ਦੇ ਨਾਲ ਜਾਣਾ ਚਾਹੀਦਾ ਹੈ ਤਾਂ ਕਿ ਅਜਿਹੀ ਕੋਈ ਘਟਨਾ ਨਾ ਵਾਪਰੇ ਹੋਵੇ।
ਔਰ ਮੈਮ ਇਨਫੋਰਮ ਕਰਨਾ ਚਾਹੀਦਾ, ਸੂਚਨਾ ਪਹਿਲਾਂ ਦੇਣੀ ਚਾਹੀਦੀ ਹੈ ਤਾਂ ਕਿ ਉੱਥੋਂ ਦੇ ਜਿਹੜੇ ਪ੍ਰਬੰਧਕ ਨੇ ਉਹਨਾਂ ਵੱਲੋਂ ਸਿੱਧੇ ਸਿੱਧੇ ਪ੍ਰਬੰਧ ਕੀਤੇ ਜਾਣ।
ਬਿਲਕੁਲ, ਇਹ ਜਾਣਕਾਰੀ ਹੋਣੀ ਚਾਹੀਦੀ ਹੈ। ਹੁਣ ਅਣਗਹਿਲੀ ਕਿਵੇਂ ਕਰ ਗਏ, ਹੁਣ ਉਹੀ ਸਮਝ ਸਕਦੇ ਨੇ, ਕਿਉਂਕਿ ਹੁਣ ਜਿਹੜੇ ਸਿਨੇਮਾ ਥੀਏਟਰ ਦੇ ਪ੍ਰਬੰਧਕ ਨੇ ਉਹਨਾਂ ਤੇ ਵੀ FIR ਹੋ ਗਈ ਹੈ, ਸਿਕਿਉਰਿਟੀ ਟੀਮ ਤੇ FIR ਹੋਈ ਹੈ। ਤੇ ਇੱਕ ਵੱਡਾ ਸਵਾਲ ਬਣ ਜਾਂਦਾ ਹੈ ਕਿ ਤੁਸੀਂ ਠੀਕ ਹੈ ਅੱਜ ਨਾਮ ਕਮਾਇਆ, ਤੁਸੀਂ ਥੀਏਟਰਾਂ ਦੇ ਵਿੱਚ ਤੁਹਾਡੀ ਫਿਲਮਾਂ ਆ ਰਹੀਆਂ ਨੇ, ਲੇਕਿਨ ਅਜਿਹਾ ਕਰੋਗੇ, ਹੋ ਸਕਦਾ ਮਨ 'ਚ ਆਇਆ ਕਿ ਮੈਂ ਸਰਪ੍ਰਾਈਜ਼ ਦੇ ਦੇਵਾਂ ਆਪਣੇ ਫੈਨਸ ਨੂੰ, ਪਰ ਇਹ ਨਹੀਂ ਸ਼ਾਇਦ ਉਹਨਾਂ ਨੂੰ ਪਤਾ ਸੀ ਕਿ ਇਹੋ ਜਿਹਾ ਕੁਝ ਹੋ ਜਾਊਗਾ।
ਇੱਕ ਮਹਿਲਾ ਦੀ ਉਹਨਾਂ ਵੱਲੋਂ ਦਿੱਤਾ ਜਾਣਾ ਸਰਪ੍ਰਾਈਜ਼ ਇੱਕ ਮਹਿਲਾ ਦੀ ਜਾਨ ਤਾਂ ਬਿਲਕੁਲ ਮੈਂ ਰਿਕੁਐਸਟ ਕਰੂੰਗੀ ਕਿ ਦਰਸ਼ਕਾਂ ਨੂੰ ਵੀਡੀਓ ਜ਼ਰੂਰ ਦਿਖਾਈ ਜਾਵੇ ਜਿਸ ਦੇ ਵਿੱਚ ਧੱਕਾ ਮੁੱਕੀ ਹੋ ਰਹੀ ਹੈ ਜਦੋਂ ਅੱਲੂ ਅਰਜੁਨ ਜੀ ਦੀ ਐਂਟਰੀ ਹੁੰਦੀ ਹੈ।
ਜਾਨ ਚਲੀ ਗਈ।
ਤਾਂ ਵੀਡੀਓ ਤੁਸੀਂ ਦੇਖ ਲਈ ਹੈ, ਤਾਂ ਬਿਲਕੁਲ ਆਪਣੀ ਰਾਏ ਹੈ ਜਿਹੜੀ ਸਾਡੇ ਕਮੈਂਟਸ ਬਾਕਸ ਦੇ ਵਿੱਚ ਜ਼ਰੂਰ ਦੱਸੋ ਕਿ ਇਸ ਤਰੀਕੇ ਦੇ ਨਾਲ ਦਰਸ਼ਕਾਂ ਨੂੰ ਸਰਪ੍ਰਾਈਜ਼ ਦੇਣਾ ਕੀ ਕਿਸੇ ਦੀ ਜਾਨ ਲੈਣ ਦੇ ਬਰਾਬਰ ਹੋ ਸਕਦਾ ਹੈ?
ਬਿਲਕੁਲ, ਕਿਸ ਦੀ ਗਲਤੀ ਹੋ ਸਕਦੀ ਹੈ ਵੀ ਜੇਕਰ ਉਹਨਾਂ ਨੇ ਸਰਪ੍ਰਾਈਜ਼ ਦੇਣ ਨੂੰ ਸੋਚਿਆ ਜਾਂ ਫਿਰ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਸੀ ਕਿ ਜੇ ਮੈਂ ਪਹੁੰਚਦਾ ਆ, ਕੋਈ ਵੀ ਸੁਪਰ ਹੀਰੋ ਹੈ ਚਾਹੇ ਹੀਰੋਇਨ ਹੈ, ਜੇ ਬਿਨਾਂ ਦੱਸੇ ਪਹੁੰਚਦੇ ਨੇ ਤਾਂ ਫੈਨਸ ਦਾ ਕਰੇਜ਼ ਕਿੰਨਾ ਹੁੰਦਾ ਹੈ ਕਿ ਕੁਝ ਹੋ ਸਕਦਾ ਆ। ਇਹ ਸਭ ਚੀਜ਼ਾਂ ਨੂੰ ਸੋਚ ਕੇ ਅਜਿਹੇ ਡਿਸੀਜਨ ਲੈਣੇ ਚਾਹੀਦੇ ਨੇ। ਫਿਲਹਾਲ ਸਾਨੂੰ ਦਿਓ ਇਜਾਜ਼ਤ, ਫਿਰ ਮਿਲਾਂਗੇ ਸੋਸ਼ਲ ਮੁੱਦਾ ਪ੍ਰੋਗਰਾਮ ਦੇ ਵਿੱਚ। ਸਾਨੂੰ ਦਿਓ ਇਜਾਜ਼ਤ, ਧੰਨਵਾਦ।